ਇਸ library ਦੇ ਵਿੱਚੋਂ ਪੁਸਤਕਾਂ ਤੱਕ ਚੋਰੀ ਹੋ ਗਈਆਂ ਜਾਂ ਗਾਇਬ ਹੋ ਗਈਆਂ। ਇਹ ਰੈਕ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਬਿਲਕੁਲ ਖਾਲੀ ਰੈਕ ਪਏ।
ਤੇ ਬੈਠਣ ਵਾਸਤੇ ਵੀ ਸਾਰਾ ਪੁਖਤਾ ਪ੍ਰਬੰਧ ਕੀਤਾ ਗਿਆ ਸੀ। ਹੁਣ ਇੱਥੇ ਕੋਈ ਵੀ ਕੋਈ ਕੁਰਸੀ ਮੇਜ਼ ਵਗੈਰਾ ਨਹੀਂ ਲੱਭਦੇ। ਰੈਕਾਂ ਦੀ ਕੀ ਹਾਲਤ ਹੈ ਤੁਸੀਂ ਦਿਖਾਈ ਦਿੱਤੀ ਹੈਗੀ ਹੈ। ਸੋ ਇੱਥੇ ਹੁਣ ਇਹ library ਨਾ ਹੋ ਕੇ ਤੁਸੀਂ ਇਹ ਦੇਖ ਸਕਦੇ ਹੋ ਕਿ nagar council ਦਾ ਇੱਕ ਡਸਟਬਿਨ ਕਹਿ ਸਕਦੇ ਹੋ।
ਕਿ nagar council ਦਾ ਅਸੀਂ ਵੀ ਬਾਹਰ ਪੜ੍ਹ ਰਹੇ ਸੀ ਜਦੋਂ library ਦਾ ਨਾਮ ਲਿਖਿਆ ਹੋਇਆ mitar payare nu ਸ਼ਬਦ library, ਨੀਚੇ ਲਿਖਿਆ ਗਿਆ nagar council Macchiwara Sahib. ਕੀ nagar council ਦੇ ਵੱਲੋਂ ਇੱਥੇ ਕੋਈ ਮੁਲਾਜ਼ਮ ਵੀ ਰੱਖਿਆ ਗਿਆ ਸੀ ਇਸ ਦੀ ਦੇਖ ਰੇਖ ਕਰਨ ਦੇ ਲਈ, ਇਸ ਦੀ ਸਾਂਭ ਸੰਭਾਲ ਕਰਨ ਦੇ ਲਈ?
ਇਹ ਇਹਦੇ ਰੱਖ ਰਖਾਵ ਦੇ ਲਈ ਇੱਕ ਬੰਦਾ ਨਿਯੁਕਤ ਕੀਤਾ ਹੋਇਆ ਸੀ, ਕੋਈ ਤਨਖਾਹ ਉਹਦੀ ਪੈ ਰਹੀ ਸੀ। ਹੁਣ ਮੈਨੂੰ ਸਮਝ ਨਹੀਂ ਆਉਂਦੀ ਉਹ ਕਿਹਦੀ ਸ਼ੈ ਦੇ ਉੱਤੇ ਰੱਖਿਆ ਗਿਆ, ਕਿਹਨੇ ਰੱਖਿਆ। ਵਾਧੂ ਜਿਹੜੇ ਨੇ ਮਤਲਬ ਕਿ ਮੁਲਾਜ਼ਮ ਜਿਹੜੇ ਭਰਤੀ ਕੀਤੇ ਗਏ ਨੇ। ਜਿਹੜੀਆਂ ਬੇਸ਼ਕੀਮਤੀ ਕਿਤਾਬਾਂ ਰੱਦੀ ਦੇ ਭਾਅ ਵਿਕੀਆਂ, ਪੰਜ ਰੁਪਏ ਕਿਲੋ, ਦਸ ਰੁਪਏ ਕਿਲੋ ਦੇ ਹਿਸਾਬ ਨਾਲ ਕਿਤਾਬਾਂ ਵਿਕੀਆਂ। ਜੇਕਰ ਮੈਂ ਤੁਹਾਨੂੰ ਕਿਤਾਬਾਂ ਬਾਰੇ ਜਾਣਕਾਰੀ ਪੁਖਤਾ ਤਰੀਕੇ ਨਾਲ ਦੱਸਾਂ ਤਾਂ ਮੇਰੀ ਸੁਖਜੀਤ ਜੀ ਦੇ ਪਰਿਵਾਰ ਨਾਲ ਵੀ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਅੰਤਾਂ ਦੀਆਂ ਕਿਤਾਬਾਂ ਮਤਲਬ ਕਿ ਇੱਥੇ ਲਿਆਂਦੀਆਂ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਮਾਛੀਵਾੜਾ ਵਾਸੀ ਪ੍ਰਸਿੱਧ ਲੇਖਕ ਅਤੇ ਸਾਹਿਤਕਾਰ ਸਵਰਗਵਾਸੀ ਸੁਖਜੀਤ ਦੇ ਯਤਨਾਂ ਸਦਕਾ Macchiwara Sahib ਦੇ ਵਿੱਚ ਬੱਸ ਸਟੈਂਡ ਦੇ ਵਿੱਚ ਤਕਰੀਬਨ ਗਿਆਰਾਂ ਸਾਲ ਪਹਿਲਾਂ mitar payare nu ਸ਼ਬਦ library ਬਣਾਈ ਗਈ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਪ੍ਰਸਿੱਧ ਕਵਿਤਾਵਾਂ ਦੀਆਂ, ਕਵੀਆਂ ਦੀਆਂ ਲਿਖੀਆਂ, ਲੇਖਕਾਂ ਦੀਆਂ ਲਿਖੀਆਂ ਕਿਤਾਬਾਂ ਇਸ library ਦੇ ਵਿੱਚ ਰੱਖੀਆਂ ਗਈਆਂ ਤੇ ਪੁਸਤਕ ਪ੍ਰੇਮੀਆਂ ਦੇ ਵੱਲੋਂ ਇਸ library ਦੇ ਵਿੱਚ ਆ ਕੇ ਉਹ ਕਿਤਾਬਾਂ ਪੜ੍ਹੀਆਂ ਜਾਣ ਲੱਗੀਆਂ। ਜਦੋਂ ਤੱਕ ਸਵਰਗਵਾਸੀ ਲੇਖਕ ਤੇ ਸਾਹਿਤਕਾਰ ਸੁਖਜੀਤ ਜਿਉਂਦੇ ਰਹੇ, ਉਹਨਾਂ ਨੇ ਇਸ library ਦੀ ਜਿਹੜੀ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਇਸ ਦੀ ਸਾਂਭ ਸੰਭਾਲ ਜਿਹੜੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਕੀਤੀ। ਹੁਣ ਦੇ ਹਾਲਾਤ ਜਿਹੜੇ ਨੇ, ਉਹਨਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਦੇ ਹਾਲਾਤ ਜਿਹੜੇ ਨੇ, ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ। ਇਸ library ਦੇ ਵਿੱਚੋਂ ਪੁਸਤਕਾਂ ਤੱਕ ਚੋਰੀ ਹੋ ਗਈਆਂ ਜਾਂ ਗਾਇਬ ਹੋ ਗਈਆਂ। ਇਹ ਰੈਕ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਬਿਲਕੁਲ ਖਾਲੀ ਰੈਕ ਪਏ। ਇੱਕ ਰੈਂਕਾਂ ਦੇ ਵਿੱਚ ਪੁਸਤਕਾਂ ਜ਼ਰੂਰ ਪਈਆਂ ਨੇ, ਪਰ ਉਹਨਾਂ ਦੀਆਂ ਜਿਲਦਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੇ ਉੱਤੋਂ ਜੋ ਨਾਮ ਲਿਖਿਆ ਹੁੰਦਾ ਕਿ ਇਹ ਪੁਸਤਕ ਕਿਸ ਦੇ ਵੱਲੋਂ ਲਿਖੀ ਗਈ ਹੈ, ਕਿਸ ਚੀਜ਼ ਦੇ ਉੱਤੇ, ਕਿਸ ਵਿਸ਼ੇ ਦੇ ਉੱਤੇ ਇਹ ਪੁਸਤਕ ਹੈਗੀ ਹੈ, ਕਿਸ ਕਵੀ ਦੇ ਵੱਲੋਂ ਜਾਂ ਲੇਖਕ ਦੇ ਵੱਲੋਂ ਲਿਖੀ ਗਈ ਹੈ, ਉਹ ਵੀ ਮਿਟ ਚੁੱਕਿਆ ਹੈ। ਜਿਹੜੀਆਂ ਪੁਸਤਕਾਂ ਪਈਆਂ ਨੇ ਉਹ ਰੱਦੀ ਬਣ ਚੁੱਕੀਆਂ ਨੇ। ਜਿੱਦਾਂ ਹੀ ਇਸ library ਦਾ ਮੁੱਦਾ ਸਮਾਜ ਸੇਵੀ ਅੰਮ੍ਰਿਤਪਾਲ ਉਹਨਾਂ ਦੇ ਖਿਆਲ ਦੇ ਵਿੱਚ ਆਉਂਦਾ ਹੈ ਤਾਂ ਉਹ ਇੱਕ ਪੋਸਟ ਫੇਸਬੁੱਕ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕਰਦੇ ਨੇ ਕਿ macchiwara sahib ਦੇ ਵਿੱਚ ਜਿਹੜੀ library ਬਣਾਈ ਗਈ ਸੀ ਉਸ ਦੇ ਹਾਲਾਤ ਇੰਨੇ ਕੁ ਤਰਸਯੋਗ ਹੋ ਚੁੱਕੇ ਨੇ ਕਿ ਉਸ library ਦੇ ਵਿੱਚ ਨਾ ਤਾਂ ਕੋਈ ਕਰਮਚਾਰੀ ਜਾਂ ਮੁਲਾਜ਼ਮ ਉਸ ਦੀ ਦੇਖ ਰੇਖ ਲਈ ਇਸ ਟਾਈਮ ਹੈਗਾ ਤੇ ਨਾ ਹੀ ਉੱਥੇ ਕੋਈ ਕਹਿ ਸਕਦੇ ਹਾਂ ਕਿ ਕਿਤਾਬਾਂ ਜਾਂ ਪੁਸਤਕਾਂ ਪੜ੍ਹਨ ਦੇ ਲਈ ਪਹੁੰਚਦਾ, ਪਰ ਉੱਥੇ ਜਿਹੜੀਆਂ ਪੁਸਤਕਾਂ ਪੜ੍ਹਨ ਦੇ ਲਈ ਰੱਖੀਆਂ ਗਈਆਂ ਸੀਗੀਆਂ, ਜਿਹੜੇ ਪੁਸਤਕ ਪ੍ਰੇਮੀ ਹੁੰਦੇ ਨੇ, ਕਵੀ ਜਿਹੜੇ ਕਵਿਤਾਵਾਂ ਨੂੰ ਪਿਆਰ ਕਰਦੇ ਨੇ ਜਾਂ ਪੁਸਤਕਾਂ ਨੂੰ ਪਿਆਰ ਕਰਦੇ ਨੇ, ਪਰ ਉਹ ਰੈਂਕ ਦੇ ਵਿੱਚੋਂ ਪੁਸਤਕਾਂ ਹੀ ਚੋਰੀ ਜਾਂ ਗਾਇਬ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਮੁਲਾਕਾਤ ਵੀ ਕੀਤੀ ਜਾਂਦੀ ਹੈ nagar council ਦੇ ਮੌਜੂਦਾ ਪ੍ਰਧਾਨ ਨੇ ਜਿਹੜੇ ਮੋਹਿਤ ਕੁੰਦਰਾ, ਉਹਨਾਂ ਦੇ ਨਾਲ ਕੀ ਸਾਰੀ ਗੱਲਬਾਤ ਹੁੰਦੀ ਹੈ, ਗੱਲਬਾਤ ਅੰਮ੍ਰਿਤਪਾਲ ਉਹਨਾਂ ਦੇ ਨਾਲ ਹੀ ਕਰ ਲੈਂਦੇ ਆ। ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ ਕਿ library ਦੇ ਹਾਲਾਤ ਜਿਹੜੇ ਨੇ ਇਸ ਟਾਈਮ ਬਹੁਤ ਤਰਸਯੋਗ ਬਣੇ ਹੋਏ ਨੇ। ਤੁਸੀਂ ਇਹ ਮੁੱਦਾ ਸੋਸ਼ਲ ਮੀਡੀਆ ਦੇ ਉੱਤੇ ਚੱਕਿਆ, ਕਿ ਕਿਹੜੇ ਸਮੇਂ ਦੇ ਵਿੱਚ ਇਹ library ਹੋਂਦ ਚ ਆਉਂਦੀ ਹੈ, ਕੌਣ ਇਸ ਦੀ ਦੇਖ ਰੇਖ ਕਰਦਾ ਤੇ ਕੀ ਸਾਰਾ ਮੈਟਰ ਹੈ?
ਸਭ ਤੋਂ ਪਹਿਲਾਂ ਤਾਂ ਤੁਹਾਡਾ D five channel ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਮੁੱਦੇ ਨੂੰ ਉਜਾਗਰ ਕਰਨ ਦੇ ਲਈ ਇੱਥੇ ਤੁਸੀਂ ਪਹੁੰਚੇ ਹੋ। ਜਿਵੇਂ ਤੁਸੀਂ ਪੁੱਛਿਆ ਹੈ ਕਿ library ਦੀ ਸ਼ੁਰੂਆਤ, library ਦੀ ਸ਼ੁਰੂਆਤ ਅੱਜ ਤੋਂ ਕਰੀਬ ਗਿਆਰਾਂ ਬਾਰਾਂ ਸਾਲ ਪਹਿਲਾਂ, ਐਗਜ਼ੈਕਟ ਟਾਈਮ ਨਹੀਂ ਪਤਾ, ਪਰ ਗਿਆਰਾਂ ਕੁ ਸਾਲ ਪਹਿਲਾਂ ਸਾਡੇ ਮਰਹੂਮ ਕਹਾਣੀਕਾਰ ਔਰ ਵੱਡੇ ਸਾਹਿਤਕਾਰ ਸ਼੍ਰੀ ਸੁਖਜੀਤ ਜੀ macchiwara sahib ਦੀ ਧਰਤੀ ਦੇ ਉੱਤੇ ਜਿਹੜੇ ਰਹਿੰਦੇ ਰਹੇ ਨੇ ਔਰ ਜੰਮੇ ਪਲੇ ਨੇ, ਔਰ ਉਹਨਾਂ ਨੇ ਇਸ ਸ਼ਬਦ library ਨੂੰ ਜਿਹੜਾ ਹੈ ਉਹ ਚਲਾਇਆ ਸੀ। ਵੱਡੇ ਸਹਿਯੋਗ ਸਦਕਾ ਉਹਨਾਂ ਨੇ ਆਹ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਬਿਲਡਿੰਗ ਵੀ ਉਹਨਾਂ ਦੇ ਯਤਨਾਂ ਸਦਕਾ ਹੀ, ਮਤਲਬ ਕਿ ਗ੍ਰਾਂਟ ਵਗੈਰਾ ਆ ਕੇ ਇਹ ਬਣੀ ਤੇ ਕਈ ਸਾਲ ਇਹ library ਵਧੀਆ ਤਰੀਕੇ ਚੱਲੀ ਵੀ। ਸੋ ਆਹਿਸਤਾ ਆਹਿਸਤਾ ਜਿਵੇਂ ਜਾਂ ਇੱਦਾਂ ਕਹਿ ਲਓ ਕਿ ਮੋਹ ਭੰਗ ਹੋ ਗਿਆ, ਕਿਤਾਬਾਂ ਤੋਂ ਮੋਹ ਭੰਗ ਹੋ ਗਿਆ। ਇੱਥੇ macchiwara sahib ਦੇ ਵਿੱਚ ਲੇਖਕਾਂ ਦੀ ਕਮੀ ਨਹੀਂ ਹੈ, ਲੇਖਕ ਅੰਤਾਂ ਦੇ ਪਏ ਨੇ ਔਰ ਵੱਡੇ ਵੱਡੇ ਨਾਮ ਨੇ ਜਿਹੜੇ, ਪਰੰਤੂ ਉਹਨਾਂ ਨੂੰ ਇਹ ਮੁੱਦਾ ਚੁੱਕਣਾ ਚਾਹੀਦਾ ਸੀਗਾ, ਉਹਨਾਂ ਵੱਲੋਂ ਨਹੀਂ ਚੁੱਕਿਆ ਗਿਆ। ਮੈਂ ਉਹਨਾਂ ਤੋਂ ਇਸ ਤਰ੍ਹਾਂ ਦੀ ਆਸ ਰੱਖ ਨਹੀਂ ਸੀ ਸਕਦਾ। ਜਦੋਂ ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀ ਕਿ library ਵੀ ਇਸ ਹਾਲਤ ਦੇ ਵਿੱਚ ਹੈ, ਤੇ ਜਦੋਂ ਮੈਨੂੰ ਕਿਸੇ ਪਰਸਨ ਕਿਸੇ ਨੇ ਦੱਸਿਆ ਤਾਂ ਮੈਂ ਇੱਥੇ ਆ ਕੇ ਦੇਖਿਆ, ਤਾਂ ਫਿਰ ਮੈਂ ਉਹਦੀਆਂ ਫੋਟੋਆਂ ਕਲਿੱਕ ਕੀਤੀਆਂ। ਫੋਟੋਆਂ ਕਲਿੱਕ ਕਰਕੇ ਫਿਰ ਉਹ ਸੋਸ਼ਲ ਸੋਸ਼ਲ ਮੀਡੀਆ 'ਤੇ ਪੋਸਟ ਕੀਤੀਆਂ, ਤਾਂ ਉਸ ਤੋਂ ਬਾਅਦ ਫਿਰ ਇਹਦਾ ਜਿਹੜਾ ਇਹ ਸ਼ੁਰੂਆਤ ਹੋਈ। ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੀ ਪਹਿਲਾਂ ਇੱਥੇ ਸਾਰਾ ਕੁਛ ਸੀ, ਕਿਤਾਬਾਂ ਵੀ ਸੀ, ਅੰਤਾਂ ਦੀਆਂ ਕਿਤਾਬਾਂ ਸੀ, ਨਾਮੀ ਲੇਖਕਾਂ ਦੀਆਂ ਕਿਤਾਬਾਂ ਸੀ, ਔਰ ਇੱਥੇ ਬੈਠਣ ਵਾਸਤੇ ਵੀ ਸਾਰਾ ਪੁਖਤਾ ਪ੍ਰਬੰਧ ਕੀਤਾ ਗਿਆ ਸੀ। ਹੁਣ ਇੱਥੇ ਕੋਈ ਵੀ ਕੋਈ ਕੁਰਸੀ ਮੇਜ਼ ਵਗੈਰਾ ਨਹੀਂ ਲੱਭਦੇ, ਰੈਕਾਂ ਦੀ ਕੀ ਹਾਲਤ ਹੈ ਤੁਸੀਂ ਦਿਖਾਈ ਦਿੱਤੀ ਹੈਗੀ ਹੈ। ਸੋ ਇੱਥੇ ਹੁਣ ਇਹ library ਨਾ ਹੋ ਕੇ ਤੁਸੀਂ ਇਹ ਦੇਖ ਸਕਦੇ ਹੋ ਕਿ nagar council ਦਾ ਇੱਕ ਡਸਟਬਿਨ ਕਹਿ ਸਕਦੇ ਹੋ। ਇਸ ਵਕਤ ਇਹ library ਨਹੀਂ, ਇਹ nagar council ਦਾ ਡਸਟਬਿਨ ਹੈ।
ਤੇ ਜਦੋਂ ਹੀ ਇਹ ਪੋਸਟ ਪਈ ਤਾਂ ਉਸ ਤੋਂ ਬਾਅਦ ਸਾਡੇ ਜਿਹੜੇ ਨਵੇਂ ਪ੍ਰਧਾਨ ਬਣੇ ਨੇ ਨੌਜਵਾਨ ਮੋਹਿਤ ਕੁੰਦਰਾ ਜੀ, ਉਹਨਾਂ ਨੇ ਬੁਲਾਇਆ ਔਰ ਬੈਠੇ, ਡਿਸਕਸ ਕੀਤੀ, ਤਾਂ ਉਹਨਾਂ ਨੇ ਜਾਣਿਆ ਇਸ ਚੀਜ਼ ਬਾਰੇ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹਦੇ ਬਾਰੇ ਖੇਦ ਜਤਾਇਆ ਔਰ ਉਹਨਾਂ ਨੇ ਨਗਰ nagar council ਦੀ ਨਲਾਇਕੀ ਦੇ ਵੱਲੋਂ ਉਹਨਾਂ ਨੇ ਮਾਫੀ ਵੀ ਮੰਗੀ ਕਿ ਇੱਦਾਂ nagar council ਵੱਲੋਂ ਹੁਣ ਤੱਕ ਹੁੰਦਾ ਆਇਆ, ਪਹਿਲੇ ਕਾਰਜਕਾਲਾਂ ਦੇ ਵਿੱਚ ਅਧਿਕਾਰੀਆਂ ਨੇ ਜਿਹੜੀ ਇਹਦੀ ਕੋਈ ਪੁੱਛ ਪੜਤਾਲ ਨਹੀਂ ਕੀਤੀ। ਪਰੰਤੂ ਉਹਨਾਂ ਨੇ ਇਹ ਕਿਹਾ ਕਿ ਹੁਣ ਸਾਡੇ ਧਿਆਨ ਵਿੱਚ ਆਇਆ ਤੇ ਉਹ ਕਹਿੰਦੇ ਇਸ ਦੀ ਜੋ ਨੁਹਾਰ ਹੈਗੀ ਆ ਉਹ ਬਦਲੀ ਜਾਏਗੀ। ਤੋ ਕੱਲ ਸਾਡੇ ਪ੍ਰਧਾਨ ਸਾਹਿਬ ਨੇ ਇੱਥੇ ਦੌਰਾ ਕੀਤਾ, ਮੈਨੂੰ ਵੀ ਉਹਨਾਂ ਨੇ ਉਚੇਚੇ ਤੌਰ ਤੇ ਬੁਲਾਇਆ, ਸਾਡੇ ਚਾਨਣਾ ਜੀ ਨੇ ਇਹ ਵੀ ਆਏ ਤੇ ਹੋਰ ਵੀ ਬਹੁਤ ਸਾਰੇ ਪਤਵੰਤੇ ਜਿਹੜੇ ਸੱਜਣ ਸੀਗੇ ਉਹ ਇੱਥੇ ਪਹੁੰਚੇ ਸੀਗੇ। ਤੇ ਉਹਨਾਂ ਨੇ ਆ ਕੇ ਹਾਲਾਤ ਦੇਖੇ ਤੇ ਉਹ ਵੀ ਬੜੇ ਮਤਲਬ ਕਿ ਜਿਹੜੇ ਹੈਗੇ ਦੁੱਖ ਜ਼ਾਹਰ ਕੀਤਾ ਉਹਨਾਂ ਨੇ। ਸੋ ਫਿਰ ਉਹਨਾਂ ਨੇ ਮਤਲਬ ਕਿ ਆਪਣੇ ਨਾਲ ਹੀ ਅਧਿਕਾਰੀ ਬੁਲਾਏ ਹੋਏ ਸੀਗੇ, ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ ਨੇ ਸਾਰਾ ਕੁਝ ਨੋਟ ਕਰਵਾਇਆ। ਕਰੀਬ ਬਾਰਾਂ ਲੱਖ ਰੁਪਏ ਦਾ ਜਿਹੜਾ ਬਜਟ ਤੈਅ ਕੀਤਾ ਗਿਆ ਇਸ ਵਾਸਤੇ। ਜਿਹੜਾ ਹੁਣ ਹੈ ਉਹਦੇ ਵਿੱਚ ਕੀ ਕੰਮ ਕੀਤੇ ਜਾਣ ਬਾਰੇ ਪ੍ਰਧਾਨ ਜੀ ਨੇ ਕਿਹਾ ਹੈ ਕਿ ਇੱਕ ਤਾਂ ਇਹਨਾਂ ਦੀ ਤੁਸੀਂ ਦੇਖ ਰਹੇ ਹੋ ਕਿ ਡਾਊਨ ਸੀਲਿੰਗ ਹੋਏਗੀ, ਡਾਊਨ ਸੀਲਿੰਗ ਦੇ ਵਿੱਚ ਲਾਈਟਿੰਗ ਵਗੈਰਾ ਅੱਛੀ ਹੋਏਗੀ, ਮਿਊਜ਼ਿਕ ਸਿਸਟਮ ਜਿਹੜਾ ਮੱਧਮ ਚੱਲਦਾ ਹੁੰਦਾ ਮਿਊਜ਼ਿਕ ਸਿਸਟਮ ਵੀ ਵਿੱਚੇ ਫਿਟਿੰਗ ਦੇ ਵਿੱਚ ਹੋਏਗਾ, ਰੈਕ ਜਿਹੜੇ ਨੇ ਉਹ ਨਵੇਂ ਆਧੁਨਿਕ ਤਰੀਕੇ ਦੇ ਮੰਗਵਾਏ ਜਾਣਗੇ, ਕੁਰਸੀਆਂ, ਮੇਜ਼, ਫਰਨੀਚਰ ਜੋ ਵੀ ਹੁੰਦਾ ਉਹ ਸਾਰਾ ਨਵਾਂ ਹੋਏਗਾ, ਰੰਗ ਰੋਗਨ ਵਗੈਰਾ ਇਹਦੀ ਰੈਨੋਵੇਸ਼ਨ ਹਰ ਤਰੀਕੇ ਨਾਲ ਕੀਤੀ ਜਾਏਗੀ। ਔਰ ਇਸ ਤੋਂ ਇਲਾਵਾ ਸੀਸੀਟੀਵੀ ਕੈਮਰੇ ਵੀ ਪ੍ਰਧਾਨ ਜੀ ਨੇ ਕਿਹਾ ਕਿ ਉਹ ਲਗਾਏ ਜਾਣਗੇ, ਕਿਉਂਕਿ ਪਹਿਲਾਂ ਇਸੇ ਹਾਲਾਤਾਂ ਦੇ ਕਰਕੇ ਜਿਹੜੀ ਹੈਗੀ ਹੈ ਇਹਦੀ ਜਿਹੜਾ ਇਹਦਾ ਨੁਕਸਾਨ ਹੋਇਆ। ਸੋ ਇਸ ਤੋਂ ਇਲਾਵਾ ਉਹਨਾਂ ਨੇ ਬਾਹਰ ਜਿਹੜਾ ਕਿਹਾ ਕਿ library ਦੇ ਬਾਹਰਲੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਬੂਟੇ ਦਰਖਤ ਲੱਗੇ ਹੋਏ ਨੇ, ਇਹ ਵੀ ਸੁਖਜੀਤ ਜੀ ਦੇ ਲਗਾਏ ਹੋਏ ਨੇ। ਤੋ ਮਤਲਬ ਇਹ ਨਾ library ਬਣਾਉਣ ਦੇ ਪਿੱਛੇ ਬੜਾ ਮਕਸਦ ਸੀ ਕਿ ਜਦੋਂ ਇਹ ਨਾਮ ਰੱਖਣ ਵਾਸਤੇ ਵੀ ਕਿਹਾ ਗਿਆ ਸੀ ਕਿ ਇਹਦਾ ਨਾਮ ਕੀ ਰੱਖਿਆ ਜਾਵੇ, ਤਾਂ ਸੁਖਜੀਤ ਜੀ ਨੇ ਕਿਹਾ ਕਿ ਇਹਦਾ ਨਾਂ ਸ਼ਬਦ ਹੋਣਾ ਚਾਹੀਦਾ, ਕਿਉਂਕਿ ਸਾਡੇ ਗੁਰੂ ਪਾਤਸ਼ਾਹ ਦਸਮ ਪਿਤਾ ਜੀ ਨੇ ਇਸ ਧਰਤੀ ਦੇ ਉੱਤੇ ਸ਼ਬਦ ਦਾ ਉਚਾਰਨ ਕੀਤਾ ਤੇ ਇਸ ਤੋਂ ਵੱਡਾ ਕੋਈ ਵਧੀਆ ਨਾਮ ਨਹੀਂ ਹੋ ਸਕਦਾ। ਤੇ ਉਹਨਾਂ ਨੇ ਸ਼ਬਦ library, ਇਸੇ ਕਰਕੇ ਤੁਸੀਂ ਬਾਹਰ ਪੜ੍ਹਿਆ ਹੋਣਾ mitar payare nu ਸ਼ਬਦ library, ਮਤਲਬ ਕਿ ਮਿੱਤਰ ਪਿਆਰੇ ਨੂੰ ਸੰਬੋਧਨ ਹੋ ਕੇ ਇਸ library ਦਾ ਨਾਮ ਰੱਖਿਆ ਗਿਆ ਸੀ। ਤੇ ਉਸੇ ਦੇ ਤਾਦਾਦ ਦੇ ਵਿੱਚ ਇਹ ਬੂਟੇ ਲਗਾਏ ਗਏ ਸੀਗੇ ਤਾਂ ਕਿ ਮਤਲਬ ਕਿ ਇਹਦਾ ਸ਼ਾਂਤ ਵਾਤਾਵਰਨ ਵਾਲਾ ਜਿਹੜਾ ਇੱਕ ਮਾਹੌਲ ਇੱਥੇ ਕ੍ਰੀਏਟ ਹੋ ਸਕੇ। ਤਾਂ ਹੁਣ ਉਹਨਾਂ ਨੇ ਪ੍ਰਧਾਨ ਜੀ ਨੇ ਕਿਹਾ, ਮੋਹਿਤ ਕੁੰਦਰਾ ਜੀ ਨੇ, ਕਿ ਬਾਹਰ ਇੱਕ ਤਾਂ ਵਧੀਆ ਘਾਹ ਲੱਗੇਗਾ, ਜਿਹੜਾ ਤੁਸੀਂ ਚਾਰੇ ਪਾਸੇ ਦੇਖ ਰਹੇ ਹੋ ਇਹਦੇ ਵਿੱਚ ਵਧੀਆ ਘਾਹ ਲੱਗੇਗਾ, ਇਹਨਾਂ ਦੇ ਵਿੱਚ ਫੁੱਲ ਬੂਟੇ ਲਗਾਏ ਜਾਣਗੇ ਔਰ ਉਹਨਾਂ ਦੀ ਮੇਨਟੇਨੈਂਸ ਵੀ ਟਾਈਮ ਟੂ ਟਾਈਮ ਹੁੰਦੀ ਰਹੇਗੀ। ਔਰ ਇਸ ਤੋਂ ਇਲਾਵਾ ਬੈਂਚ, ਛਤਰੀਆਂ ਵਗੈਰਾ ਜਿਹੜੀਆਂ ਆਉਂਦੀਆਂ ਨੇ, ਇੱਕ ਅੱਛੀ ਫੀਲਿੰਗ ਦੇਣ ਵਾਲਾ ਮਾਹੌਲ ਜਿਹੜਾ ਹੈਗਾ ਉਹ ਇੱਥੇ ਆਏਗਾ। ਤਾਂ ਉਹ ਇੱਕ ਉਹਨਾਂ ਨੇ ਸਥਾਪਨਾ ਜਿਹੜੀ ਹੈਗੀ ਆ ਇਹਦੀ ਕਰਨ ਵਾਸਤੇ ਜਿਹੜਾ ਕੀਤਾ, ਅਸੀਂ ਉਹਨਾਂ ਦੇ ਬਹੁਤ ਰਿਣੀ ਆ, ਧੰਨਵਾਦੀ।
ਜਿਵੇਂ ਤੁਸੀਂ ਦੱਸਿਆ ਕਿ nagar council ਦਾ ਅਸੀਂ ਵੀ ਬਾਹਰ ਪੜ੍ਹ ਰਹੇ ਸੀ ਜਦੋਂ library ਦਾ ਨਾਮ ਲਿਖਿਆ ਹੋਇਆ mitar payare nu ਸ਼ਬਦ library, ਨੀਚੇ ਲਿਖਿਆ ਗਿਆ nagar council Macchiwara Sahib. ਕੀ nagar council ਦੇ ਵੱਲੋਂ ਇੱਥੇ ਕੋਈ ਮੁਲਾਜ਼ਮ ਵੀ ਰੱਖਿਆ ਗਿਆ ਸੀ ਇਸ ਦੀ ਦੇਖ ਰੇਖ ਕਰਨ ਦੇ ਲਈ, ਇਸ ਦੀ ਸਾਂਭ ਸੰਭਾਲ ਕਰਨ ਦੇ ਲਈ?
ਹਾਂਜੀ, ਜਿਵੇਂ ਤੁਸੀਂ ਕਿਹਾ ਕਿ ਇਹ nagar council ਦੇ ਪ੍ਰਬੰਧਾਂ ਹੇਠ ਚੱਲ ਰਹੀ ਹੈ, ਕਿਉਂਕਿ ਇਹ nagar council ਦੀ ਹੀ ਜਗ੍ਹਾ ਹੈ। ਪ੍ਰਧਾਨ ਦਲਜੀਤ ਸਿੰਘ ਗਿੱਲ ਹੋਰਾਂ ਦੇ ਸਮੇਂ ਦੇ ਉੱਤੇ ਇਹ ਜਗ੍ਹਾ ਦਿੱਤੀ ਗਈ ਸੀ ਤੇ ਉਹ ਤੋਂ ਬਾਅਦ ਇਹਨੂੰ ਜੋ ਚਲਾਉਣ ਦੇ ਵਿੱਚ, ਬਣਾਉਣ ਦੇ ਵਿੱਚ ਜੋ ਯੋਗਦਾਨ ਸੀ ਉਹ ਸੁਖਜੀਤ ਜੀ ਦਾ ਸੀ, ਮੈਂ ਤੁਹਾਨੂੰ ਦੱਸ ਚੁੱਕਿਆ। ਤੇ nagar council ਦੇ ਪ੍ਰਬੰਧਾਂ ਹੇਠ ਹੀ ਚੱਲ ਰਹੀ ਸੀ। ਤੇ ਜਿਵੇਂ ਤੁਸੀਂ ਮੁਲਾਜ਼ਮ ਦੀ ਗੱਲ ਕੀਤੀ ਹੈ, ਮੈਂ ਐਗਜ਼ੈਕਟ ਤਾਂ ਨਹੀਂ ਜਾਣਦਾ ਕਿ ਕੌਣ ਬੰਦਾ, ਪਰੰਤੂ ਦੱਸਿਆ ਜਾ ਰਿਹਾ ਕਿ ਇਸ library ਜਿਹਦੀ ਕਿ ਵਿੱਚ ਕੋਈ ਕਿਤਾਬ ਢੰਗ ਨਾਲ ਨਹੀਂ, ਕੋਈ ਸਿਸਟਮ ਨਹੀਂ ਹੈ, ਇਹ ਇਹਦੇ ਰੱਖ ਰਖਾਵ ਦੇ ਲਈ ਇੱਕ ਬੰਦਾ ਨਿਯੁਕਤ ਕੀਤਾ ਹੋਇਆ ਸੀ, ਕੋਈ ਤਨਖਾਹ ਉਹਦੀ ਪੈ ਰਹੀ ਸੀ। ਹੁਣ ਮੈਨੂੰ ਸਮਝ ਨਹੀਂ ਆਉਂਦੀ ਉਹ ਕਿਹਦੀ ਸ਼ੈ ਦੇ ਉੱਤੇ ਰੱਖਿਆ ਗਿਆ, ਕਿਹਨੇ ਰੱਖਿਆ। ਵਾਧੂ ਜਿਹੜੇ ਨੇ ਮਤਲਬ ਕਿ ਮੁਲਾਜ਼ਮ ਜਿਹੜੇ ਭਰਤੀ ਕੀਤੇ ਗਏ ਨੇ। ਮੈਨੂੰ ਪ੍ਰਧਾਨ ਜੀ ਇੱਕ ਦਿਨ ਬੈਠੇ ਸੀ, ਦੱਸ ਰਹੇ ਸੀ, ਕਹਿੰਦੇ ਅਸੀਂ ਛੇ ਸੱਤ ਮੁਲਾਜ਼ਮ ਇਹੋ ਜਿਹੇ ਕੱਢੇ ਨੇ ਜਿਹੜੇ ਕਈ ਸਾਲਾਂ ਤੋਂ ਮੁਫਤ ਦੀ ਤਨਖਾਹ ਲੈ ਰਹੇ ਨੇ, ਤੇ ਉਹਨਾਂ ਵਿੱਚ ਸ਼ਾਇਦ ਇਹ ਵੀ ਸ਼ਾਮਲ ਸੀ।
ਕੀ ਕੀ ਉਹ ਵੀ nagar council ਦੀ ਉਹ ਤਨਖਾਹ ਲੈ ਰਿਹਾ ਸੀਗਾ? nagar council ਤੋਂ ਹੀ ਤਨਖਾਹ ਲੈ ਰਿਹਾ ਸੀ ਮੁਲਾਜ਼ਮ?
ਹਾਂਜੀ, ਜੋ ਦੱਸਿਆ ਜਾ ਰਿਹਾ ਉਹ ਇਹੀ ਹੈ, ਬਟ ਇਹਦੇ ਪਿੱਛੇ ਜੋ ਮਤਲਬ ਕਿ ਕਾਨੂੰਨੀ ਦਸਤਾਵੇਜ਼ ਦੇ ਤਰੀਕੇ ਜਾਂ ਮਤਲਬ ਕਿ ਇਹਦਾ ਰਿਟਨ ਸਟੇਟਮੈਂਟ ਉਹ nagar council ਦੇ ਸਕਦੀ ਆ। ਤੁਸੀਂ ਵੀ ਪ੍ਰਧਾਨ ਜੀ ਤੋਂ ਇਸ ਬਾਰੇ ਜਿਹੜੀ ਹੈਗੀ ਆ ਜਾਣਕਾਰੀ ਉਹ ਵੀ ਉਹ ਵੀ ਲੈ ਸਕਦੇ ਹੈਗੇ ਹੋ।
ਫਿਰ ਜਿਹੜੀਆਂ ਕਿਤਾਬਾਂ ਇੱਥੋਂ ਚੋਰੀ ਹੋਈਆਂ, ਰੈਂਕ ਖਾਲੀ ਹੋਏ ਜਾਂ ਇਹ ਕਿਤਾਬਾਂ ਜਿਹੜੀਆਂ ਪਈਆਂ ਨੇ ਪੁਸਤਕਾਂ ਉਹ ਖਰਾਬ ਹੋਈਆਂ, ਕੀ ਇਹ ਵੀ ਉਸ ਮੁਲਾਜ਼ਮ ਦੇ ਵੱਲੋਂ ਹੀ ਚੋਰੀ ਕਰਵਾਈਆਂ ਗਈਆਂ ਜਾਂ ਉਹਨੇ ਹੀ ਗਾਇਬ ਕਰਵਾਈਆਂ ਜਾਂ ਕੋਈ ਹੋਰ ਗਾਇਬ ਇੱਥੋਂ ਕੋਈ ਚੱਕ ਕੇ ਲੈ ਗਿਆ?
ਦੇਖੋ, ਮੈਂ ਕਿਸੇ ਤੇ ਇਲਜ਼ਾਮ ਤਾਂ ਨਹੀਂ ਲਗਾ ਰਿਹਾ ਇਹ, ਪਰੰਤੂ ਇਹ ਤਾਂ ਹੈ ਵੀ ਕਿਸੇ ਨੇ ਤਾਂ ਚੱਕੀਆਂ ਨੇ, ਠੀਕ ਹੈ। ਤੋ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਉਹ ਦਰਵਾਜ਼ਾ ਤੋੜਿਆ ਹੋਇਆ ਸੀ, ਹੁਣ ਉੱਥੇ ਸੰਗਲ ਦੇ ਨਾਲ ਜਿਹੜਾ ਹੈਗਾ ਇਹ ਮਤਲਬ ਕਿ ਉਹਨੂੰ ਹੁਣ ਜਿੰਦਾ ਲਗਾਇਆ ਹੋਇਆ। ਇਹ ਦੱਸਿਆ ਜਾ ਰਿਹਾ, nagar council ਦੇ ਕਰਮਚਾਰੀ ਨੇ ਮੈਨੂੰ ਦੱਸਿਆ ਸੀ ਕਿ ਕੰਧਾਂ ਬਾਹਰ ਜਿਹੜੀਆਂ ਬਾਹਰਲੇ ਪਾਸੇ ਨੇ ਬਹੁਤ ਨੀਵੀਆਂ ਹੁੰਦੀਆਂ ਸੀ, ਤੇ ਉੱਥੋਂ ਟੱਪ ਕੇ ਬੜਾ ਈਜ਼ੀਲੀ ਆਇਆ ਜਾ ਸਕਦਾ ਸੀ, ਪਰੰਤੂ ਹੁਣ ਕੰਧਾਂ ਤਕਰੀਬਨ ਬਾਰਾਂ ਕੁ ਫੁੱਟ, ਦਸ ਬਾਰਾਂ ਫੁੱਟ ਉੱਪਰ ਨੂੰ ਕਰ ਦਿੱਤੀਆਂ ਗਈਆਂ ਨੇ। ਤੇ ਉਹਨਾਂ ਨੇ ਕਿਹਾ ਕਿ ਉਦੋਂ ਚੋਰੀ ਜਿਹੜੀ ਹੋਈ ਸੀ, ਔਰ ਇਹਦੇ ਬਾਰੇ ਵੀ ਦੱਸ ਰਹੇ ਨੇ ਕਿ ਅਸੀਂ ਚੋਰੀ ਦੀ ਕੰਪਲੇਂਟ ਵੀ ਦਰਜ ਕਰਾਈ ਸੀ ਥਾਣੇ ਦੇ ਵਿੱਚ, ਉਹ ਕਰਵਾਈ ਸੀ ਜਾਂ ਨਹੀਂ ਕਰਵਾਈ ਸੀ, ਜਾਂ ਪੁਲਿਸ ਨੇ ਕੋਈ ਐਕਸ਼ਨ ਕੀਤਾ ਜਾਂ ਨਹੀਂ ਕੀਤਾ, ਇਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ। ਪਰੰਤੂ ਇੱਥੇ ਚੋਰੀ ਹੋਈ, ਜਿਹੜੀਆਂ ਬੇਸ਼ਕੀਮਤੀ ਕਿਤਾਬਾਂ ਰੱਦੀ ਦੇ ਭਾਅ ਵਿਕੀਆਂ, ਪੰਜ ਰੁਪਏ ਕਿੱਲੋ, ਦਸ ਰੁਪਏ ਕਿੱਲੋ ਦੇ ਹਿਸਾਬ ਨਾਲ ਕਿਤਾਬਾਂ ਵਿਕੀਆਂ। ਜੇਕਰ ਮੈਂ ਤੁਹਾਨੂੰ ਕਿਤਾਬਾਂ ਬਾਰੇ ਜਾਣਕਾਰੀ ਪੁਖਤਾ ਤਰੀਕੇ ਨਾਲ ਦੱਸਾਂ ਤਾਂ ਮੇਰੀ ਸੁਖਜੀਤ ਜੀ ਦੇ ਪਰਿਵਾਰ ਨਾਲ ਵੀ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਅੰਤਾਂ ਦੀਆਂ ਕਿਤਾਬਾਂ ਮਤਲਬ ਕਿ ਇੱਥੇ ਲਿਆਂਦੀਆਂ ਸੁਖਜੀਤ ਜੀ ਦੇ ਬਹੁਤ ਵੱਡੇ ਵੱਡੇ ਲਿੰਕ ਵੱਡੇ ਵੱਡੇ ਰਾਈਟਰਾਂ ਦੇ ਨਾਲ, ਕਿਉਂਕਿ ਉਹਨਾਂ ਦਾ ਉੱਠਣਾ ਬੈਠਣਾ ਤੇ ਖੁਦ ਵੱਡੇ ਰਾਈਟਰ ਸੀ ਤੇ ਉਹਨਾਂ ਦੀਆਂ ਵੀ ਬਹੁਤ ਸਾਰੀਆਂ ਕਿਤਾਬਾਂ ਪ੍ਰਕਾਸ਼ਿਤ ਹੋ ਚੁੱਕੀਆਂ ਸੀ, ਤੇ ਉਹਨਾਂ ਦੇ ਲਿੰਕ ਦੇ ਵਿੱਚ ਜਿੰਨੀਆਂ ਵੀ ਕਿਤਾਬਾਂ ਉਹ ਲਿਆ ਸਕਦੇ ਸੀ ਉਹਨਾਂ ਨੇ ਲਿਆਂਦੀਆਂ, ਪਰੰਤੂ ਉਹ ਕਿਤਾਬਾਂ ਅੱਜ ਇੱਥੇ ਹੈ ਨਹੀਂ। ਸੁਖਜੀਤ ਜੀ ਕੋਈ ਛੋਟਾ ਨਾਮ ਸੀ, ਭਾਰਤੀ ਸਾਹਿਤ ਅਕਾਦਮੀ ਦਾ ਉਹਨਾਂ ਨੂੰ ਪੁਰਸਕਾਰ ਮਿਲਿਆ ਹੋਇਆ ਸੀ ਤੇ ਸਾਡੇ ਮਾਛੀਵਾੜੇ ਦੇ ਲਈ ਮਾਣ ਵਾਲੀ ਗੱਲ ਸੀ ਕਿ ਉਹਨਾਂ ਦੀ ਬਣਾਈ ਹੋਈ ਇਸ ਜਿਹੜੀ library ਆ, ਜਿਵੇਂ ਹੁਣ ਅੱਜ ਉਹ ਇੱਥੇ ਮੌਜੂਦ ਨਹੀਂ ਹੈ, ਇਸ ਦੁਨੀਆ ਤੇ ਮੌਜੂਦ ਨਹੀਂ ਹੈ, ਤਾਂ ਮੈਨੂੰ ਲੱਗਿਆ, ਕਿਉਂਕਿ ਮੇਰਾ ਵੀ ਸੁਖਜੀਤ ਜੀ ਦੇ ਨਾਲ ਵਾਹ ਵਾਸਤਾ ਰਿਹਾ, ਤੇ ਜਦੋਂ ਮੈਂ ਦੇਖਿਆ ਕਿ ਸੁਖਜੀਤ ਜੀ ਦੇ ਸ਼ੁਰੂ ਕੀਤੀ ਹੋਈ ਚੀਜ਼ ਤਾਂ ਮਤਲਬ ਕਿ ਖਤਮ ਹੋਈ ਵੀ ਆ, ਫਿਰ ਮੈਨੂੰ ਲੱਗਿਆ ਕਿ ਸ਼ਾਇਦ ਮੈਨੂੰ ਇਹ ਆਵਾਜ਼ ਉਠਾਉਣੀ ਚਾਹੀਦੀ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਮੈਂ ਪਿਛਲੇ ਸਮਿਆਂ ਵਿੱਚ ਜਿਹੜੀ ਵੀ ਆਵਾਜ਼ ਉਠਾਈ ਆ, ਮੈਂ ਉਹਨੂੰ ਪੂਰੇ ਸਿਰੇ ਤੱਕ ਲੈ ਕੇ ਜਾਂਦਾ ਹੁੰਦਾ, ਅਦਰਵਾਈਜ਼ ਮੈਂ ਸ਼ੁਰੂ ਨਹੀਂ ਕਰਦਾ ਹੁੰਦਾ। ਤੇ ਹੁਣ ਵੀ ਜਿਹੜਾ ਹੈ ਅਸੀਂ ਇਹ ਜਿਹੜਾ ਹੈਗਾ library ਨੂੰ ਕੇਵਲ ਅਸੀਂ ਚਲਵਾਵਾਂਗੇ ਨਹੀਂ, ਅਸੀਂ ਇਹਨਾਂ ਨੂੰ ਪ੍ਰਧਾਨ ਜੀ ਨੂੰ ਇਹ ਵੀ ਆਸ਼ਵਾਸਨ ਦਿੱਤਾ ਕਿ ਅਸੀਂ ਇਹਦੀ ਕੇਅਰ ਟੇਕਿੰਗ ਵੀ ਕਰਾਂਗੇ, ਸੰਭਾਲਾਂਗੇ ਵੀ ਇਹਨੂੰ ਵਧੀਆ ਤਰੀਕੇ ਨਾਲ, ਜਿੱਦਾਂ ਇੱਕ library ਚੱਲਦੀ ਹੁੰਦੀ ਆ ਉਸ ਤਰੀਕੇ ਦੇ ਨਾਲ ਅਸੀਂ ਚਲਾਵਾਂਗੇ। ਪਰ ਪ੍ਰਧਾਨ ਜੀ ਦਾ ਬਹੁਤ ਵੱਡਾ ਧੰਨਵਾਦ ਹੈ, ਕਿਉਂਕਿ ਇਮੀਡੀਏਟਲੀ ਐਕਸ਼ਨ ਮੈਂ ਨਹੀਂ ਕਦੇ ਦੇਖਿਆ ਹੈਗਾ। ਹੋਰ ਵੀ ਬਹੁਤ ਸਾਰੇ ਜਗ੍ਹਾ ਦੇ ਉੱਤੇ ਉਹ ਕੰਮ ਕਰ ਰਹੇ ਨੇ ਤੇ ਮੈਨੂੰ ਵਧੀਆ ਲੱਗ ਰਿਹਾ। ਵੋਟਾਂ ਤੋਂ ਪਹਿਲਾਂ ਮੇਰੇ ਮਨ ਦੇ ਵਿੱਚ ਉਹਨਾਂ ਪ੍ਰਤੀ ਧਾਰਨਾ ਹੋਰ ਸੀ, ਪਰੰਤੂ ਜਿਵੇਂ ਹੁਣ ਮੈਂ ਉਹਨਾਂ ਦੇ ਕੰਮ ਦੇਖ ਰਿਹਾ ਜਾਂ ਜਦੋਂ ਹੁਣ ਮੈਂ ਆਪਣੀ library ਦੇ ਮੁੱਦੇ ਨੂੰ ਚੁੱਕਣ ਦੀ ਗੱਲ ਕਰਦਾ, ਇਮੀਡੀਏਟਲੀ ਬਾਰਾਂ ਲੱਖ ਰੁਪਇਆ ਕਰ ਦੇਣਾ ਮੇਰੇ ਖਿਆਲ 'ਚ ਬਹੁਤ ਵੱਡੀ ਗੱਲ ਹੈ। ਮੈਂ ਤੁਹਾਨੂੰ ਇੱਥੇ ਹੀ ਵਿੱਚ ਗੱਲ ਕਰੂੰਗਾ, ਮੈਂ ਸਮਰਾਲੇ ਵੀ ਮੁੱਦਾ ਚੁੱਕਿਆ ਸੀ, ਸਮਰਾਲੇ ਦੀ library ਦਾ ਵੀ ਮਤਲਬ ਕਿ ਇੱਦਾਂ ਹੀ ਮਤਲਬ ਕਿ ਉੱਥੇ ਬੇੜਾ ਗਰਕ ਕੀਤਾ ਹੋਇਆ nagar council ਸਮਰਾਲਾ ਨੇ। ਤੁਸੀਂ ਉੱਥੇ ਵੀ ਜਾ ਕੇ ਕਦੇ ਕਰਕੇ ਆਇਓ ਤੇ ਤੁਹਾਨੂੰ ਉੱਥੇ ਵੀ ਅਸੀਂ ਦਿਖਾ ਦਿਆਂਗੇ। ਉੱਥੇ ਦੇ ਪ੍ਰਧਾਨਾਂ ਨੇ ਵੀ ਬਥੇਰੀ ਵਾਰ ਕਿਹਾ ਸੀ, ਨਹੀਂ ਕੀਤਾ। ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਐਕਸ਼ਨ ਕੀਤਾ ਸੀਗਾ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਪੱਚੀ ਆ ਗਿਆ, ਹਲੇ ਤੱਕ ਵੀ ਉਹ ਬਿਲਡਿੰਗ ਉੱਦਾਂ ਹੀ ਹੈ, ਖਸਤਾ ਹਾਲਤ ਖੜੀ ਆ, ਕੋਈ ਉੱਤੇ ਲੈਂਟਰ ਤੱਕ ਨਹੀਂ ਪਾਇਆ ਹੋਇਆ। ਪਰੰਤੂ ਇਹਨਾਂ ਨੇ ਮੇਰਾ ਦੋ ਚਾਰ ਦਿਨ ਦੇ ਵਿੱਚ ਜਿਹੜਾ ਇਹ ਸੁਣੀ ਗੱਲ ਤੇ ਮਤਲਬ ਕਿ ਇਹਦੇ ਲਈ ਤਾਂ ਅਸੀਂ ਬਹੁਤ ਜ਼ਿਆਦਾ ਰਿਣੀ ਹੈਗੀ।
ਚਲੋ ਇਹ ਤਾਂ ਹੋ ਗਿਆ ਕਿ ਪ੍ਰਧਾਨ ਉਹਨਾਂ ਨੇ, ਤੁਸੀਂ ਪ੍ਰਧਾਨ ਉਹਨਾਂ ਦੇ ਧਿਆਨ ਦੇ ਵਿੱਚ ਗੱਲ ਲਿਆਂਦੀ, ਉਹਨਾਂ ਨੇ ਕਹਿ ਤਾ ਕਿ ਮੈਂ ਕੰਮ ਕਰਵਾਉਂਗਾ। ਕੀ ਤੁਸੀਂ ਹੁਣ ਉਹਨਾਂ ਮੁਲਾਜ਼ਮਾਂ ਦੇ ਉੱਤੇ ਜਿਨ੍ਹਾਂ ਦੇ ਵੱਲੋਂ ਇਹ ਚੋਰੀ ਕੀਤੀ ਗਈਆਂ ਕਿਤਾਬਾਂ ਜਾਂ ਵੇਚੀਆਂ ਗਈਆਂ, ਜਾਂ ਜਿਹੜਾ ਇੱਥੇ ਫ੍ਰੀ ਦੀ ਤਨਖਾਹ ਲੈ ਰਿਹਾ ਸੀ ਆਪਾਂ ਕਹਿ ਸਕਦੇ ਹਾਂ, ਉਹਨਾਂ ਦੇ ਉੱਤੇ ਕਾਰਵਾਈ ਕਰਵਾਉਣ ਤੱਕ ਵੀ ਜਾਓਗੇ? ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਵੀ ਕਰਵਾਓਗੇ nagar council ਦੇ ਵੱਲੋਂ? ਕੀ ਕਾਰਜ ਸਾਧਕ ਅਫਸਰ ਦਾ ਵੀ ਇਹ ਫਰਜ਼ ਬਣਦਾ ਹੈ ਕਿ ਉਹ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕਰਨ?
ਦੇਖੋ, ਜਿਵੇਂ ਤੁਸੀਂ ਇਹ ਗੱਲ ਕਾਰਵਾਈ ਦੀ ਕੀਤੀ ਆ, ਇਹਦਾ ਜਿਹੜਾ ਜਵਾਬਦੇਹ ਹੈ ਉਹ ਸਮੇਂ ਦਾ ਕਾਰਜ ਸਾਧਕ ਅਫਸਰ ਹੁੰਦਾ ਹੈਗਾ ਜਾਂ ਸਮੇਂ ਦਾ ਪ੍ਰਧਾਨ ਹੁੰਦਾ ਹੈ, ਜਦੋਂ ਉਹ ਚੀਜ਼ਾਂ ਰੱਖੀਆਂ ਗਈਆਂ ਸੀ, ਜਦੋਂ ਚੀਜ਼ਾਂ ਹੋਈਆਂ ਸੀ, ਠੀਕ ਹੈ। ਤਾਂ ਹੁਣ ਜਿਹੜੇ ਪ੍ਰਧਾਨ ਸਾਹਿਬ ਨਵੇਂ ਨੇ, ਆਪਾਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਹਾਡੇ ਚੈਨਲ ਰਾਹੀਂ ਵੀ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਹੈਗਾ ਕਿ ਪ੍ਰਧਾਨ ਜੀ, ਤੁਸੀਂ ਜਿੰਨੇ ਅੱਛੇ ਕੰਮ ਕੀਤੇ ਨੇ ਵਧੀਆ ਨੇ, ਪਰੰਤੂ ਇਹਦੇ ਲਈ ਸਜ਼ਾ ਉਹਨਾਂ ਨੂੰ ਦੇ ਦਿਓ ਤਾਂ ਕਿ ਆਉਣ ਵਾਲੇ ਕਰਮਚਾਰੀਆਂ ਨੂੰ ਇੱਕ ਸਬਕ ਮਿਲ ਸਕੇ ਕਿ ਜੇਕਰ ਉਹ ਇੱਦਾਂ ਕਰਨਗੇ ਤਾਂ ਉਹਨਾਂ ਦੇ ਨਾਲ ਵੀ ਜਿਹੜੀ ਕਾਨੂੰਨੀ ਕੜੀ ਕਾਰਵਾਈ ਜਿਹੜੀ ਹੈਗੀ ਆ ਹੋਵੇਗੀ। ਉਹ ਚਾਹੇ ਫਿਰ ਈਓ ਹੈ ਤੇ ਚਾਹੇ ਫਿਰ ਉਹ ਜਿਹੜਾ nagar council ਦਾ ਰੱਖਿਆ ਹੋਇਆ ਮੁਲਾਜ਼ਮ ਸੀ, ਚਾਹੇ ਇਹਦੀ ਦੇਖ ਰੇਖ ਕਰਨ ਵਾਲਾ ਕੋਈ ਇੰਸਪੈਕਟਰ ਹੋਵੇ, ਕਿਸੇ ਦੇ ਉੱਤੇ ਵੀ ਜੋ ਬਣਦੀ ਕਾਰਵਾਈ ਹੈਗੀ ਆ ਉਹ ਹੋਣੀ ਚਾਹੀਦੀ ਹੈ।
ਤੁਹਾਡੀ ਕਾਰਜ ਸਾਧਕ ਅਫਸਰ ਦੇ ਨਾਲ ਕੋਈ ਗੱਲਬਾਤ ਹੋਈ ਵੈਸੇ ਇਸ ਚੀਜ਼ ਨੂੰ ਲੈ ਕੇ ਕਿ ਹਾਂ ਭਾਈ ਇਸ ਚੀਜ਼ ਦੀ ਸੰਭਾਲ ਕਿਉਂ ਨਹੀਂ ਸੀ ਕੀਤੀ ਜਾ ਰਹੀ? ਕਿਉਂ ਤੁਹਾਡਾ ਫਰਜ਼ ਬਣਦਾ ਸੀ, ਕਾਰਜ ਸਾਧਕ ਅਫਸਰ ਦਾ ਵੀ ਫਰਜ਼ ਬਣਦਾ ਸੀ ਕਿ ਬੇਸ਼ੱਕ ਜਦੋਂ ਚੋਣਾਂ ਹੋਈਆਂ ਸੀਗੀਆਂ, ਉਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਗਈ ਸੀ, ਕਿਉਂਕਿ ਪ੍ਰਧਾਨ nagar council ਦਾ ਉਹਨਾਂ ਦਾ ਸਮਾਂ ਖਤਮ ਹੋ ਚੁੱਕਿਆ ਸੀ ਪਹਿਲੇ ਪ੍ਰਧਾਨ ਦਾ। ਪਰ ਉਸ ਉਸ ਸਮੇਂ ਵੀ ਈਓ ਤਾਂ ਉੱਥੇ ਕਾਰਜ ਸਾਧਕ ਅਫਸਰ ਤਾਂ ਮੌਜੂਦ ਹੁੰਦੇ ਸੀ, ਕਿ ਉਹਨਾਂ ਨੂੰ ਤੁਸੀਂ ਕਿਹਾ ਕਿ ਹਾਂ ਤੁਹਾਡਾ ਫਰਜ਼ ਬਣਦਾ ਸੀ, ਤੁਸੀਂ ਕਿਉਂ ਨਹੀਂ ਕਾਰਵਾਈ ਕਰਵਾਈ ਜਾਂ ਗੱਲ ਨਹੀਂ ਕੀਤੀ?
ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਪਹਿਲਾਂ ਬਿਲਕੁਲ ਕੋਈ ਕਾਰਵਾਈ ਇੱਦਾਂ ਦੀ ਕੋਈ ਧਿਆਨ ਵਿੱਚ ਨਹੀਂ ਲਿਆਂਦੀ। ਮੈਂ ਪਿਛਲੇ ਹਫ਼ਤੇ ਦਸ ਦਿਨ ਪਹਿਲਾਂ ਹੀ ਇਸ library ਦੇ ਹਾਲਾਤ ਦੇਖੇ ਨੇ, ਉਸ ਤੋਂ ਬਾਅਦ ਦੀ ਹੀ ਕਾਰਵਾਈ ਹੈ। ਉਸ ਤੋਂ ਪਹਿਲਾਂ ਮੈਂ ਕਦੇ ਵੀ ਕਿਸੇ ਕਾਰਜ ਸਾਧਕ ਅਫਸਰ ਨੂੰ ਨਹੀਂ ਮਿਲਿਆ, ਕਿਸੇ ਅਧਿਕਾਰੀ ਨੂੰ ਨਹੀਂ ਮਿਲਿਆ, ਕਿਸੇ ਪ੍ਰਧਾਨ ਨੂੰ ਨਹੀਂ ਮਿਲਿਆ। ਆ ਜਿਹੜਾ ਹੁਣ ਵੀ ਮੇਰੀ ਪੋਸਟ ਪਾਉਣ ਤੋਂ ਬਾਅਦ ਪ੍ਰਧਾਨ ਜੀ ਨੇ ਮੈਨੂੰ ਬੁਲਾਇਆ, ਬੈਠ ਕੇ ਡਿਸਕਸ਼ਨ ਕੀਤੀ, ਉਹਨਾਂ ਨੂੰ ਲੱਗਿਆ ਕਿ ਕਰਨਾ ਚਾਹੀਦਾ ਤਾਂ ਉਹਨਾਂ ਨੇ ਤਾਂ ਹੀ ਬੁਲਾਇਆ ਨਾ ਮੈਨੂੰ। ਤਾਂ ਅਸੀਂ ਜਾ ਕੇ ਉਹਨਾਂ ਦੇ ਕੋਲ ਗੱਲਾਂ ਬਾਤਾਂ ਕੀਤੀਆਂ, ਸਾਂਝੀਆਂ ਕੀਤੀਆਂ ਤੇ ਹਾਲਾਤ ਬਿਆਨ ਕੀਤੇ ਤੇ ਕੱਲ੍ਹ ਉਹ ਆ ਕੇ ਹਾਲਾਤ ਦੇਖ ਗਏ।
ਕੀ ਲੱਗਦਾ ਵੈਸੇ ਤੁਹਾਨੂੰ ਜਿਹੜਾ ਸਮਾਨ, ਜਿੰਨਾ ਕੁ ਸਮਾਨ ਇੱਥੋਂ ਚੋਰੀ ਹੋਇਆ ਟੋਟਲ, ਚਾਹੇ ਉਹ ਪੁਸਤਕਾਂ ਦੀ ਕਿਤਾਬਾਂ ਦੀ ਗੱਲ ਹੋਵੇ, ਚਾਹੇ ਉਹ ਹੋਰ ਸਾਮ ਸੰਭਾਲ ਸਮਾਨ ਜਿਹੜਾ ਵੀ ਇੱਥੇ library 'ਚ ਮੌਜੂਦ ਸੀ ਉਹਦੀ ਗੱਲ ਹੋਵੇ, ਕਿੰਨੇ ਕੁ ਪੈਸਿਆਂ ਦਾ ਉਹ ਸਮਾਨ ਹੋਊਗਾ ਟੋਟਲ ਦੀ ਗੱਲ?
ਦੇਖੋ, ਹੁਣ ਮੈਨੂੰ ਐਗਜ਼ੈਕਟ ਤਾਂ ਨਹੀਂ ਪਤਾ, ਉਹ ਉਹਦੀ ਵੀ ਸਟੇਟਮੈਂਟ ਸਾਰੀ nagar council ਦੇ ਵਿੱਚ ਹੋਏਗੀ, ਕਿਉਂਕਿ ਪ੍ਰਧਾਨ ਜੀ ਪੁਰਾਣਾ ਰਿਕਾਰਡ ਕਢਵਾ ਕੇ ਦੇਖ ਸਕਦੇ ਨੇ ਕਿ ਕਿੰਨੇ ਕੁ ਦਾ ਖਰਚਾ ਸੀਗਾ, ਕੀ ਕੀ ਸੀ। ਸੋ ਮੈਂ ਤਾਂ ਤੁਹਾਨੂੰ ਇਹ ਕਹੂੰਗਾ ਬੇਸਿਕਲੀ ਤਾਂ ਹੁਣ ਉਹ ਤਾਂ ਮਤਲਬ ਕਿ ਗਏ ਸਮੇਂ, ਮਤਲਬ ਕਿ ਉਧਰਲੇ ਪਾਸੇ ਨੂੰ ਨਾ ਦੇਖ ਕੇ ਤਾਂ ਮੈਂ ਇੱਕ ਚੀਜ਼ ਵੱਲ ਧਿਆਨ ਦਿੰਦਾ ਹੁੰਦਾ ਕਿ ਪਿਛਲੇ ਪਾਸੇ ਨੂੰ ਧਿਆਨ ਛੱਡ ਕੇ ਅੱਗੇ ਨੂੰ ਮਤਲਬ ਕਿ ਵਧਣ ਦੀ ਗੱਲ ਕਰਦੇ ਨਾ ਵੀ ਅੱਗੇ ਨੂੰ ਵਧਿਆ ਜਾਵੇ। ਤੇ ਇਹ ਜਿਹੜਾ ਕੰਮ ਹੈ ਕਾਨੂੰਨੀ ਕਾਰਵਾਈ ਕਰਨਾ ਕਰਵਾਉਣਾ, ਇਹ nagar council ਦਾ ਕੰਮ ਹੈ, ਉਹ ਨਵੇਂ ਪ੍ਰਧਾਨ ਸਾਹਿਬ ਦਾ ਕੰਮ ਹੈ। ਉਹ ਕੀ ਕਰਦੇ ਨੇ ਇਹਦੇ ਬਾਰੇ, ਉਹ ਕਿਵੇਂ ਇਹਨਾਂ ਦਾ ਕਢਾਉਂਦੇ ਨੇ ਬਜਟ ਵੀ ਕਿੰਨੇ ਦੀਆਂ ਚੀਜ਼ਾਂ ਸੀਗੀਆਂ। ਠੀਕ ਹੈ ਜੀ, ਅੱਜ ਤੋਂ ਗਿਆਰਾਂ ਬਾਰਾਂ ਸਾਲਾਂ ਗਿਆਰਾਂ ਬਾਰਾਂ ਸਾਲ ਪਹਿਲਾਂ ਦੀ ਅਮਾਉਂਟ ਹੋਰ ਹੁੰਦੀ ਸੀ, ਅੱਜ ਦੀ ਅਮਾਉਂਟ ਹੋਰ ਹੈ। ਪਰੰਤੂ ਪ੍ਰਧਾਨ ਜੀ ਨੇ ਕਿਹਾ ਕਿ ਸਾਰਾ ਕੁਝ ਨਵਾਂ ਲੱਗੇਗਾ, ਵਧੀਆ ਲੱਗੇਗਾ, ਜਿਹਦੇ ਵਿੱਚ ਕਿਤਾਬਾਂ ਸੇਫ ਰਹਿਣਗੀਆਂ, ਕਦੇ ਕੋਈ ਪ੍ਰੋਬਲਮ ਨਹੀਂ ਆਏਗੀ। ਈਵਨ ਇਹੋ ਜਿਹੇ ਲੌਕ ਵਾਲੇ ਜਿਹੜੀਆਂ ਰੈਕ ਲਏ ਜਾਣਗੇ ਜਿਹੜੇ ਮਤਲਬ ਕਿ ਆਸਾਨੀ ਨਾਲ ਖੁੱਲ੍ਹ ਨਹੀਂ ਸਕਣਗੇ ਬਿਨਾਂ ਚਾਬੀ ਤੋਂ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ ਸਮਾਜ ਸੇਵੀ ਅੰਮ੍ਰਿਤਪਾਲ ਉਹਨਾਂ ਦੇ ਨਾਲ, ਜਿਨ੍ਹਾਂ ਨੇ ਇਸ library ਦਾ ਮੁੱਦਾ ਚੱਕਿਆ ਤੇ ਪ੍ਰਧਾਨ ਉਹਨਾਂ ਦੇ ਵੱਲੋਂ ਤੁਰੰਤ ਐਕਸ਼ਨ ਵੀ ਲਿੱਤਾ ਗਿਆ। ਇਹ ਵੀ ਕਿਹਾ ਗਿਆ ਕਿ ਇਹ library ਇੰਨੇ ਪੈਸਿਆਂ ਦੇ ਵਿੱਚ ਤਕਰੀਬਨ ਕਰੀਬ ਬਾਰਾਂ ਲੱਖ ਦਾ ਬਜਟ ਉਹਨਾਂ ਨੇ ਦੱਸਿਆ ਕਿ ਅਸੀਂ ਤਿਆਰ ਕਰਵਾ ਕੇ ਦੇਵਾਂਗੇ ਤੇ ਇਸ ਨੂੰ ਸਾਂਭਾਂਗੇ। ਇੱਕ ਤਸਵੀਰ ਤੁਹਾਨੂੰ ਫਿਰ ਤੋਂ ਦਿਖਾ ਦਿੰਨੇ ਆ, ਇਸ ਦੇ ਵਿੱਚ ਅਸੀਂ ਪ੍ਰਧਾਨ ਦਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ, ਕਿ ਕਾਰਜ ਸਾਧਕ ਅਫਸਰ ਦਾ ਫਰਜ਼ ਨਹੀਂ ਸੀ ਬਣਦਾ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ ਬਣਦੀ ਕਿ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ ਜਿਹੜਾ ਮੁਲਾਜ਼ਮ ਤਨਖਾਹ ਲੈਂਦਾ। ਇਹ ਹਾਲਾਤ ਦੇਖ ਸਕਦੇ ਹੋ, ਇੱਥੇ ਇੱਕ ਤੁਹਾਨੂੰ ਇਹ library ਹੈ, ਕੋਈ ਕੂੜਾ ਕਰਕਟ ਸਿੱਟਣ ਵਾਲੀ ਜਗ੍ਹਾ ਨਹੀਂ ਹੈਗੀ। ਇੱਕ ਸਾਹਮਣੇ ਜਿਸ ਨੂੰ ਆਪਾਂ ਡਰਮ ਕਹਿ ਦਿੰਨੇ ਆ, ਜਿਸ ਦੇ ਉੱਤੇ ਲਿਖਿਆ ਹੋਇਆ ਕੂੜਾ ਕਰਕਟ ਕੂੜੇਦਾਨ ਵਿੱਚ ਪਾਓ ਜੀ, ਵੱਲੋਂ nagar council ਮਾਛੀਵਾੜਾ। ਕੀ library ਦੇ ਵਿੱਚ ਇਹ ਚੀਜ਼ਾਂ ਰੱਖੀਆਂ ਜਾਂਦੀਆਂ ਨੇ? ਅਸੀਂ ਇਸ ਦੇ ਸੰਬੰਧੀ ਕਾਰਜ ਸਾਧਕ ਅਫਸਰ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ nagar council ਪ੍ਰਧਾਨ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਮਲੇ ਨੂੰ ਲੈ ਕੇ। ਪ੍ਰਧਾਨ ਜੀ, ਜਿਹੜਾ library ਦਾ ਮੁੱਦਾ ਹੈਗਾ, ਉਹ ਮਾਮਲਾ ਕਾਫੀ ਭਖਿਆ ਹੋਇਆ ਕਿ ਉੱਥੋਂ ਪੁਸਤਕਾਂ ਵਗੈਰਾ ਚੋਰੀ ਹੋ ਗਈਆਂ ਜਾਂ ਉੱਥੇ ਕੋਈ ਮੁਲਾਜ਼ਮ ਰੱਖਿਆ ਸੀ, ਕੀ ਸਾਰਾ ਮਾਮਲਾ ਹੈਗਾ?
ਇਹ ਜੋ library ਦਾ ਮਸਲਾ ਜੀ, ਤਕਰੀਬਨ ਮੇਰਾ ਖਿਆਲ ਦਸ ਸਾਲਾਂ ਤੋਂ ਇਹਦੀ ਮੇਰਾ ਖਿਆਲ ਕਿਸੇ ਨੇ ਤਵੱਜੋ ਨਹੀਂ ਦਿੱਤੀ ਤੇ ਇਹਦੀਆਂ ਚੋਰੀ ਉੱਥੇ ਹੋਈ ਆ, ਜਿਹਦੀ ਕਿ ਕੰਪਲੇਂਟ ਵੀ nagar council ਨੇ ਮੈਂ ਚੈੱਕ ਕਰਵਾਇਆ, ਜਿਵੇਂ ਮੇਰੇ ਜ਼ਿਹਨ 'ਚ ਹੈ, nagar council ਨੇ ਇਹਦੀ ਕੰਪਲੇਂਟ ਵੀ ਕੀਤੀ ਸੀ।
ਹੂੰ ਹੂੰ
ਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਨਸ਼ੇੜੀਆਂ ਦੀਆਂ ਜੋ ਅੱਜ ਕੱਲ੍ਹ ਆਪਣੇ ਹਾਲਾਤ ਨੇ, ਤੇ ਜੋ ਮੈਂ ਮੰਨਦਾ ਕਿ ਆ ਨਸ਼ੇ ਨੁਸ਼ੇ ਕਰਨ ਵਾਲੇ ਦੇ ਆਦੀਆਂ ਨੇ ਵੀ ਉੱਥੋਂ ਸਮਾਨ ਸਮੂਨ ਕੱਢ ਕੇ ਵੇਚਤਾ।
ਹੂੰ
ਅਣ- ਅਣਗਹਿਲੀ ਬਿਲਕੁਲ ਸਾਡੀ nagar council ਦੀ ਆ, ਕਿਉਂਕਿ ਇਹਨਾਂ ਨੇ ਧਿਆਨ ਨਹੀਂ ਦਿੱਤਾ।
ਹੂੰ
ਜਦੋਂ ਇੱਕ ਵਾਰ ਲੱਗਿਆ ਸੀ ਵੀ ਉੱਥੇ ਚੋਰੀ ਹੋ ਰਹੀ ਆ ਜਾਂ ਆਪਾਂ ਨੂੰ ਲੱਗ ਰਿਹਾ ਕਿ ਸਾਡੀ ਜਾਇਦਾਦ ਆ, ਕਿਉਂਕਿ ਸ਼ਹਿਰ ਦੀ ਜਾਇਦਾਦ ਆ, ਲੋਕਾਂ ਦੀ ਜਾਇਦਾਦ ਆ, ਤੇ ਉੱਥੇ ਨੁਕਸਾਨ ਹੋ ਰਿਹਾ, ਤਾਂ ਇਹਨਾਂ ਨੂੰ ਤਤਕਾਲ ਉੱਥੇ ਮੁੰਡਿਆਂ ਦੀ ਡਿਊਟੀ ਲਾਉਂਦੇ ਜਾਂ ਕੈਮਰੇ ਲਗਾਉਣੇ ਚਾਹੀਦੇ ਸੀ। ਚਲੋ ਖੈਰ, ਮੈਂ ਕਿਸੇ ਬਾਰੇ ਕੋਈ ਨਿੱਜੀ ਟਿੱਪਣੀ ਨਹੀਂ ਕਰ ਸਕਦਾ।
ਹੂੰ
ਸੋ ਅਸੀਂ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਜੋ ਜਾਂਚ ਕਰੂ।
ਹੂੰ ਇਹ ਵੀ ਕਿਹਾ ਜਾ ਰਿਹਾ ਕਿ ਕਹਿੰਦੇ ਕੋਈ ਮੁਲਾਜ਼ਮ ਵੀ nagar council ਦੇ ਵੱਲੋਂ ਪਹਿਲੀ ਕਮੇਟੀ ਦੇ ਵੱਲੋਂ ਰੱਖਿਆ ਗਿਆ ਸੀ, ਉਸ ਨੂੰ ਤਨਖਾਹ ਵੀ ਕਹਿੰਦੇ ਦਿੱਤੀ ਜਾਂਦੀ ਸੀ, ਤੁਸੀਂ ਉਸ ਦੀ ਵੀ ਜਾਂਚ ਕਰਵਾ ਰਹੇ ਹੋ ਕਿਵੇਂ?
ਹਾਂਜੀ, ਇਸ ਸੰਬੰਧੀ ਵੀ ਅਸੀਂ ਜਾਂਚ ਕਰ ਰਹੇ ਹਾਂ ਜੀ। ਜੇ ਕੋਈ ਅਣਗਹਿਲੀ ਕਿਸੇ ਮੁਲਾਜ਼ਮ ਦੀ ਪਾਈ ਗਈ ਜਾਂ ਜੇ ਕੋਈ ਜਾਂਚ ਅਧਿਕਾਰੀ ਨੇ ਉਹ ਰੱਖਿਆ ਹੋਇਆ, ਤਾਂ ਬਿਲਕੁਲ ਉਹਦੇ ਤੇ ਕਾਰਵਾਈ ਕਰਾਂਗੇ।
ਹੂੰ ਤੁਸੀਂ ਕੱਲ੍ਹ ਜਾਇਜ਼ਾ ਲੈ ਕੇ ਵੀ ਆਏ ਹੋ ਉੱਥੇ ਬਈ library ਦਾ। ਤੁਸੀਂ ਇਹ ਵੀ ਅਸੀਂ ਗੱਲਬਾਤ ਕਰ ਰਹੇ ਸੀ ਜਦੋਂ ਸਮਾਜ ਸੇਵੀ ਉਹਨਾਂ ਦੇ ਨਾਲ, ਜਿਨ੍ਹਾਂ ਨੇ ਮੁੱਦਾ ਧਿਆਨ ਦੇ ਵਿੱਚ ਤੁਹਾਡੇ ਲਿਆਂਦਾ, ਕਹਿੰਦੇ ਵੀ ਪ੍ਰਧਾਨ ਉਹਨਾਂ ਦਾ ਕਹਿਣਾ ਕਿ ਹੁਣ ਇਹਨੂੰ ਰੈਨੋਵੇਟ ਸਾਰਾ ਕੀਤਾ ਜਾਊਗਾ, ਇੱਕ ਬਾਰਾਂ ਲੱਖ ਦਾ ਬਜਟ ਵੀ ਜਿਹੜਾ ਉਸਦੇ ਲਈ ਪਾਸ ਕੀਤਾ ਜਾਏ।
ਬਹੁਤ ਧੰਨਵਾਦ ਕਰਦਾ ਮੈਂ ਹਲਕਾ ਵਿਧਾਇਕ ਸਾਡੇ ਜਗਤਾਰ ਸਿੰਘ ਦਿਆਲਪੁਰਾ ਦਾ, ਕਿਉਂਕਿ ਮੈਂ ਅੱਜ ਜੇ ਜਿੰਨੇ ਵੀ ਮੈਂ ਡਿਸੀਜਨ ਲੈ ਰਿਹਾ, ਜਦੋਂ ਪਿੱਛੇ ਜਿਵੇਂ ਕਹਿੰਦੇ ਨੇ ਯਾਰ ਕਿ ਕੋਈ ਪਿੱਛੇ ਹੱਲਾਸ਼ੇਰੀ ਦੇਣ ਵਾਲਾ ਬੰਦਾ ਹੋਵੇ ਨਾ, ਤੇ ਬੰਦਾ ਬਹੁਤ ਦਲੇਰੀ ਨਾਲ ਕੰਮ ਕਰਦਾ।
ਹੂੰ
ਸੋ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੇਰੇ ਪਿੱਛੇ ਮੇਰਾ ਵੱਡਾ ਭਰਾ ਜੋ ਕਿ ਬਹੁਤ ਦਲੇਰ ਨੇ, ਤੇ ਪਰਸੋਂ ਹੀ ਮੇਰੀ ਉਹਨਾਂ ਨਾਲ ਰਾਤ ਨੂੰ ਇਸ ਮਸਲੇ ਤੇ ਕਾਫੀ ਡਿਸਕਸ਼ਨ ਹੋਈ, ਤਾਂ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਸੋਨੂੰ ਕੱਲ੍ਹ ਨੂੰ ਹੀ ਸਵੇਰੇ ਬਾਰਾਂ ਵਜੇ ਜਾ ਕੇ library ਨੂੰ ਜੋ ਜੋ ਚਾਹੀਦਾ ਮੈਂ ਬੈਠਾ, ਜੋ ਤੇਰਾ ਮਨ ਉਹ ਦੇ ਦੇ।
ਹੂੰ ਹੂੰ ਹੂੰ
ਸੋ ਅਸੀਂ ਕੱਲ੍ਹ ਫਿਰ ਉੱਥੇ ਮੈਂ, ਸਾਡੇ ਮਾਨਯੋਗ ਸਤਿਕਾਰਯੋਗ ਚੇਅਰਮੈਨ ਸੁਖਵਿੰਦਰ ਗਿੱਲ ਜੀ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਸਮੂਹ ਸਾਡੀ ਟੀਮ ਤੇ ਨਾਲ ਅੰਮ੍ਰਿਤ ਜੀ, ਜਿਨ੍ਹਾਂ ਦੇ ਮੈਂ ਮੰਨਦਾ ਵੀ ਜਿਨ੍ਹਾਂ ਨੇ ਉਪਰਾਲਾ ਚੱਕਿਆ।
ਹੂੰ
ਦੇਖੋ, ਅਸੀਂ ਸ਼ਹਿਰ ਨੂੰ ਸੋਹਣਾ ਬਣਾਉਣ ਲਈ, ਸੁਚੱਜਾ ਬਣਾਉਣ ਲਈ, ਭ੍ਰਿਸ਼ਟਾਚਾਰ ਰੋਕਣ ਲਈ ਸਾਰੇ ਸਟੈਪ ਚੱਕ ਰਹੇ ਨੇ। ਪੱਤਰਕਾਰ ਜੋ ਮੈਂ ਮੰਨਦਾ ਤੁਸੀਂ ਵੀ ਸਾਡਾ ਇੱਕ ਸਾਡੇ ਥੰਮ ਹੋ ਤੁਸੀਂ, ਤੇ ਤੁਹਾਡਾ ਬਹੁਤ ਵੱਡਾ ਯੋਗਦਾਨ ਆ ਤੇ ਖਬਰਾਂ ਲਗਾਉਣ 'ਚ, ਸਾਨੂੰ ਗਾਈਡ ਕਰਨ ਦੇ ਵਿੱਚ।
ਹੂੰ
ਸੋ ਅਮਰਤ ਜੀ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਬਹੁਤ ਹੀ ਵੱਡਾ ਇਹ ਮੁੱਦਾ, ਜੇ ਦੇਖੀਏ ਤਾਂ ਲੋਕਾਂ ਲਈ library ਮਾਇਨੇ ਨਹੀਂ ਰੱਖਦੀ, ਪਰ ਮੇਰੀ ਸੋਚ ਦੇ ਮੁਤਾਬਕ library ਦੀ ਜੋ ਲੋੜ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਆ, ਉਹ ਬਹੁਤ ਜ਼ਰੂਰੀ ਆ।
ਹੂੰ ਹੂੰ ਹੂੰ
ਸੋ ਮੈਂ ਧੰਨਵਾਦ ਕਰਦਾ ਅੰਮ੍ਰਿਤ ਜੀ ਦਾ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ ਤੇ ਅਸੀਂ ਸਾਡੇ ਧਿਆਨ 'ਚ ਲਿਆਂਦਾ। ਨਹੀਂ ਸ਼ਾਇਦ ਅਸੀਂ ਛੇ ਮਹੀਨੇ ਚਾਰ ਮਹੀਨੇ ਹੋਰ ਅਵੇਸਲੇ ਰਹਿੰਦੇ, ਕਿਉਂਕਿ ਸ਼ਹਿਰ ਦੇ ਹੋਰ ਵੀ ਮੁੱਦੇ ਬਹੁਤ ਨੇ।
ਹੂੰ
ਸੋ ਮਾਨਯੋਗ ਵਿਧਾਇਕ ਨਾਲ ਗੱਲ ਹੋਈ, ਵਿਧਾਇਕ ਸਾਹਿਬ ਨਾਲ ਗੱਲ ਹੋਈ, ਤਾਂ ਉਹਨਾਂ ਨੇ ਕਿਹਾ ਕਿ ਤੂੰ ਰੈਨੋਵੇਟ ਕਰੋ। ਅਸੀਂ ਉੱਥੇ ਡਾਊਨ ਸੀਲਿੰਗ ਕਰਵਾ ਕੇ ਕਿਉਂਕਿ ਮੈਂ ਮੈਂ ਬਿਲਕੁਲ ਨਵੇਂ ਕੰਮਾਂ 'ਚ ਵਿਸ਼ਵਾਸ ਰੱਖਦਾ।
ਹੂੰ
ਜੇ ਕੋਈ ਚੀਜ਼ ਅਟਰੈਕਟ ਕਰੂਗੀ ਲੋਕਾਂ ਨੂੰ, ਨਵੀਂ ਪਨੀਰੀ ਨੂੰ ਅਟਰੈਕਟ ਕਰੂਗੀ। ਅਸੀਂ ਉੱਥੇ ਕੁਰਸੀਆਂ ਲਗਾ ਰਹੇ ਹਾਂ ਜਿਹੜੀਆਂ ਕਿ ਸਟਿਕ ਚੇਅਰਜ਼ ਨੇ, ਵੁਡਨ, ਹਿਲਦੀਆਂ ਨੇ ਕਿ ਬਹਿ ਕੇ ਬੰਦਾ ਉਹਨੂੰ ਪੜ੍ਹ ਸਕੇ। ਮਿਊਜ਼ਿਕ ਵੀ ਲਗਾਵਾਂਗੇ। ਮਤਲਬ ਸਾਡੀ ਤਮੰਨਾ ਕਿ ਜੋ ਸ਼ਬਦ ਜੋ ਸੁਖਜੀਤ ਜੀ ਦੀ ਇੱਕ ਦੇਣ ਆ macchiwara sahib ਤੋਂ, ਜੋ ਨਾਮ ਉਹਨਾਂ ਨੇ ਰੱਖਿਆ ਸੀ ਸੁਖਜੀਤ ਜੀ ਨੇ ਸ਼ਬਦ, ਸੁਖਜੀਤ ਜੀ ਦੀ ਫੋਟੋ ਵੀ ਲਗਾਵਾਂਗੇ, ਉਹਨਾਂ ਦੀ ਜੀਵਨੀ ਬਾਰੇ ਵੀ ਕੁਛ ਲਿਖਾਂਗੇ। ਸੋ ਅਸੀਂ ਕੋਸ਼ਿਸ਼ ਨਹੀਂ ਕਰਾਂਗੇ, ਅਸੀਂ ਕੋਸ਼ਿਸ਼ ਸ਼ੁਰੂ ਕਰ ਦਿੱਤੀ ਆ। ਬਹੁਤ ਛੇਤੀ library ਨੂੰ ਅਸੀਂ ਮਾਛੀਵਾੜੇ ਦੀ ਬਹੁਤ ਸੋਹਣੀ library ਬਣਾਵਾਂਗੇ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ nagar council ਪ੍ਰਧਾਨ ਮੋਹਿਤ ਕੁੰਦਰਾ ਉਹਨਾਂ ਦੇ ਨਾਲ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਵੀ ਉਸ ਦੇ ਵਿੱਚ ਮੁਲਾਜ਼ਮ, ਚਾਹੇ ਉਹ ਜੇ ਕਿਸੇ ਦੀ ਅਣਗਹਿਲੀ ਸੀਗੀ, ਉਸ ਦੇ ਉੱਤੇ ਵੀ ਜਾਂਚ ਚੱਲ ਰਹੀ ਹੈ, ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਪਰ ਸੁਖਜੀਤ ਜੀ ਵੱਲੋਂ ਜਿਹੜੀ library macchiwara sahib 'ਚ ਸਥਾਪਿਤ ਕੀਤੀ ਗਈ ਸੀ, ਬਣਾਈ ਗਈ ਸੀ, ਉਸ ਦੀ ਸਾਂਭ ਸੰਭਾਲ ਦੇ ਲਈ ਸਾਰਾ ਰੈਨੋਵੇਟ ਦੁਬਾਰਾ ਕੀਤੀ ਜਾਊਗੀ, ਡਾਊਨ ਸੀਲਿੰਗ ਵਗੈਰਾ ਜਾਂ ਚੇਅਰਸ ਵਗੈਰਾ ਜਾਂ ਜਿਹੜੀ ਵੀ ਚੀਜ਼ ਦੀ ਉੱਥੇ ਲੋੜ ਹੈਗੀ ਹੈ ਉਹ ਸਾਡੇ ਵੱਲੋਂ ਲਗਾਈ ਲਗਾ ਦਿੱਤੀ ਜਾਊਗੀ। ਉਹਦਾ ਕੰਮ ਹੁਣ ਤੋਂ ਹੀ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।